ਦੀ ਤੁਹਾਨੂੰ ਕੀ ਸਮੱਸਿਆ ਸੀਗੀ ਮੇਰੇ ਦਾੜੀ ਨਹੀਂ ਜ਼ਿਆਰੀ ਵੀਰੇ ਅੱਛਾ ਦਾੜੀ ਆ ਨਹੀਂ ਰਹੀ ਸੀ ਦਾੜੀ ਤਾਂ ਹੀ ਨਹੀਂ ਆਈ ਬੇ ਯਾਰ ਝੂਠ ਕਿਉਂ ਬੋਲੀ ਜਨਾ ਤੂੰ ਦਾੜੀ ਤੇ ਤੇਰੇ ਕਿੜਿ ਕਿੜੀ ਆਈ ਵੀ ਆ ਨਹੀਂ ਨਹੀਂ ਬਾਈ ਪਹਿਲਾਂ ਨਹੀਂ ਸੀ ਅੱਛਾ ਪਹਿਲਾਂ ਨਹੀਂ ਸੀ ਇਹ ਤੇਲ ਦਾ ਕਮਾਲ ਹੈ ਜਿਹੜਾ ਤੁਸੀਂ ਤੇਲ ਦਿੱਤਾ ਨਾ ਹਾਂ 2 ਮਹੀਨਾ ਚਾਹ ਦੇਖ ਲਓ ਵਾਹ ਜੀ ਵਾਹ ਕਮਾਲ ਦੀ ਗੱਲ ਆ ਬਾਈ ਮੁੱਛ ਵੀ ਆ ਗਈ ਜਿਹ ਕਹਿੰਦੇ ਜਿਹਦਾ ਮੁੱਛ ਨਹੀਂ ਉਹਦੀ ਕੁਛ ਨਹੀਂ ਤੇ ਤੇਨਾ ਮੁੱਛ ਦਾੜੀ ਸਾਰਾ ਕੁਛ ਆ ਗਿਆ ਇਹ ਤੇਲ ਨਾਲ ਆਇਆ ਹਾਂਜੀ ਹਾਂਜੀ ਕਿੰਨਾ ਟਾਈਮ ਤੇਲ ਵਰਤਿਆ ਇਹ ਤੇਲ ਮੈਂ 2 ਮਹੀਨੇ ਵਰਤਿਆ ਅੱਛਾ 2 ਮਹੀਨੇ ਤਾਂ ਵੱਧ ਹੋ ਗਏ ਤੇਲ ਵਰਤਦੇ ਨੂੰ ਠੀਕ ਆ ਕਮਾਲ ਦੇ ਆ ਕਿੰਨੀਆਂ ਸੀਸ਼ੀਆਂ ਵਰਤ ਲੀਆਂ ਮੈਂ 3 ਸੀਸ਼ੀਆਂ ਵਰਤ ਲੀਆਂ ਅੱਛਾ 3 ਸੀਸ਼ੀਆਂ ਵਰਤ ਲੀਆਂ ਉਹਦੇ ਨਾਲ ਤੇਰਾ ਪੂਰਾ ਫਰਕ ਪੈ ਗਿਆ ਝੂਠ ਤਾਂ ਨਹੀਂ ਬੋਲਦਾ ਨਹੀਂ ਨਹੀਂ ਜਮਾਂ ਝੂਠ ਨਹੀਂ ਵੀਰੇ ਤੇਰੇ ਤੁਹਾਡੇ ਸਾਹਮਣੇ ਆ ਦੇਖ ਲੋ ਹਾਂ ਆ ਦੇਖ ਲੋ ਤੁਹਾਡੇ ਸਾਹਮਣੇ ਆ ਬਾਲਾਂ ਦੀ ਕੋਈ ਵੀ ਸਮੱਸਿਆ ਹੋਵੇ ਬਾਲ ਝੜਦੇ ਹੋਣ ਬਾਲ ਨਾ ਆਉਂਦੇ ਹੋਣ ਗੰਜਾਪਨ ਹੋ ਗਿਆ ਹੋਵੇ ਸ਼ਿਕਰੀ ਲੱਗੀ ਹੋਵੇ ਜੂਆਂ ਘਰ ਬੈਠੇ ਤੇਲ ਮੰਗਾਓ ਤੇ ਭਾਈ ਇਹਦੇ ਨਾਲ ਬਾਲਾਂ ਦੇ ਬਗੈਰ ਵੀ ਹੋਰ ਵੀ ਸਮੱਸਿਆ ਸਾਨੂੰ ਕੋਈ ਹੋਰ ਸਮੱਸਿਆ ਹਾਂ ਦੀ ਬਾਈ ਹਾਂ ਕੀ ਸੀ ਪੇਟ ਦੀ ਖਰਾਬੀ ਸੀ ਮੈਂ ਅੱਛਾ ਪੇਟ ਦੀ ਸਮੱਸਿਆ ਕਬਜ ਗੈਸ ਤੇਜਾਬ ਲੀਵਰ ਚ ਫੇਟੀ ਤੇ ਹੁਣ ਠੀਕ ਹੋ ਹਾਂਜੀ ਹਾਂ ਹਾਂ ਇਹ ਲੀਵਰ ਦੇ ਕਰਕੇ ਜਿਹੜੇ ਵਾਲ ਛੜਨੇ ਸ਼ੁਰੂ ਹੋ ਜਾਂਦੇ ਨੇਗੇ ਤੇ ਹੁਣ ਠੀਕ ਹੋ ਤੁਸੀਂ ਹਾਂਜੀ ਹਾਂ ਬਿਲਕੁਲ ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ ਕਿਸੇ ਨੂੰ ਵੀ ਇਹ ਪ੍ਰੋਬਲਮ ਆ ਗਈ ਵਾਲਾਂ ਦੀ ਕੋਈ ਵੀ ਸਮੱਸਿਆ ਪੇਟ ਦੀ ਸਮੱਸਿਆ ਹਾਂ ਵਾਲਾਂ ਦੀ ਸਮੱਸਿਆ ਪੇਟ ਦੀ ਸਮੱਸਿਆ ਬਾਈ ਨੂੰ ਆਕੇ ਵਿਜਿਤ ਕਰੋ ਹਾਂ ਥੋੜਾ ਮਸਲਾ ਹੱਲ ਹੋ ਗਿਆ ਠੀਕ ਆ ਤੇ ਬਾਈ ਸਾਰੇ ਜਣੇ ਵੀਡੀਓ ਸ਼ੇਅਰ ਕਰ ਦੋ ਤੇ ਬਾਈ ਨੇ ਸਾਰਾ ਦੱਸਿਆ ਸੱਚਾ ਤੇ ਮੈਨੂੰ ਤਾਂ ਆਪਣੀ ਯਕੀਨ ਹੁੰਦਾ ਵੀ ਇਹ ਡੇੜੇ ਬਾਹਲਾ ਗਿਆ ਦੇਖ ਲੋ ਧਿਆਨ ਨਾਲ ਸਾਰੇ ਜਣੇ ਨਕਲੀ ਨਹੀਂ ਹੈਗੇ ਅਸਲੀ ਨੇ ਹਾਂ ਦਾੜੀ ਵੀ ਅਸਲੀ ਆ ਬਾਈ ਦੇ ਕੇਸ ਵੀ ਕਾਫੀ ਲੰਬੇ ਹੋ ਚੁੱਕੇ ਨੇ ਕੇਸਾਂ 'ਚ ਵੀ ਲਾਨ ਲਾਉਂਦਾ ਰਿਹਾ ਤੇਲ ਕੇਸਾਂ 'ਚ ਵੀ ਲਾਉਂਦਾ ਰਿਹਾ ਪਰ ਮੈਂ ਪਰਨਾ ਬੰਨਿਆ ਹੋਇਆ ਨਾ ਅੱਛਾ ਤੇ ਇਹਨਾਂ ਦੀ ਵੀ ਗ੍ਰੋਥ ਹੋਗੀ ਵਾਲਾਂ ਦੀ ਹਾਂ ਜੀ ਹਾਂ ਇਹਨਾਂ ਦੀ ਵੀ ਗ੍ਰੋਥ ਕਿਹੜੇ-ਕਿਹੜੇ ਹੋ ਗਏ ਹੁਣ ਹੁਣ ਤਾਂ ਹੋ ਗਏ ਬਾਈ ਕਾਫੀ ਵੱਡੇ ਕਾਫੀ ਵੱਡੇ ਹੋ ਦੱਸੋ ਬਾਈ ਨੂੰ ਹਾਂ ਆ ਬਾਕੀ ਤੁਹਾਡੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ ਹਾਂ ਬਿਲਕੁਲ ਕਹਿੰਦੇ ਹੁੰਦੇ ਨੇ ਆ ਤੁਹਾਡੇ ਅੱਖਾਂ ਦੇ ਸਾਹਮਣੇ ਆ ਤੇਲ ਮੰਗਾਓ ਇਸ ਨੰਬਰ ਤੇ ਕੰਟੈਕਟ ਕਰੋ ਤੇ ਵੀਡੀਓ ਨੂੰ ਕਰੋ ਸ਼ੇਅਰ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ ਥੈਂਕ ਯੂ ਧੰਨਵਾਦ ਹਾਂਜੀ ਵੀਰ ਜੀ ਕੀ ਹਾਲ ਹੈ ਕੀ ਨਾਂਗਾ ਤੁਹਾਡਾ ਮੇਰਾ ਨਾਮ ਬਾਈ ਜੀ ਅਰਜਨ ਸਿੰਘ ਆ ਅਰਜਨ ਸਿੰਘ ਅਰਜਨ ਸਿੰਘ ਜੀ